ਮਿਤੀ ਪੰਦਰਾਂ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਮੁੱਖ ਅਫਸਰ ਥਾਣਾ ਬੀ ਡਿਵੀਜ਼ਨ ਨੂੰ ਸੂਚਨਾ ਮਿਲੀ ਸੀ ਕਿ ਇੱਕ ਗੈਸਟ ਹਾਊਸ ਵਿਖੇ ਇੱਕ ਔਰਤ ਦੀ ਡੈੱਡ ਬੋਡੀ ਮਿਲੀ ਹੈ, ਜਿਸ ਸੰਬੰਧੀ ਮੁੱਖ ਅਫਸਰ ਥਾਣਾ ਵੱਲੋਂ ਤੁਰੰਤ ਮੌਕੇ ਤੇ ਪੁੱਜ ਕੇ ਐਫ ਆਈ ਆਰ ਦਰਜ ਕੀਤੀ ਗਈ ਅਤੇ ਦੌਰਾਨੇ ਤਫਤੀਸ਼ ਇਹ ਪਤਾ ਚੱਲਿਆ ਕਿ ਇਹ- ਇਸ ਔਰਤ ਨਾਲ ਠਹਿਰੇ ਵਿਅਕਤੀ ਗੁਰਮੀਤ ਸਿੰਘ ਵੱਲੋਂ ਇਸ ਦਾ ਗਲਾ ਘੁੱਟ ਕੇ ਮਾਰਿਆ ਗਿਆ ਹੈ। ਜੋ ਮੁੱਖ ਅਫਸਰ ਥਾਣਾ ਵੱਲੋਂ ਮਾਨਯੋਗ ਕਮਿਸ਼ਨਰ ਸਾਹਿਬ ਪੁਲਿਸ ਸ਼੍ਰੀ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਜੀ ਦੀ ਦਿਸ਼ਾ ਨਿਰਦੇਸ਼ਾਂ ਅਧੀਨ ਅ, ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਗਈਆਂ, ਜੋ ਇਹਨਾਂ ਵੱਲੋਂ ਬਹੁਤ ਹੀ ਇੱਕ ਵਿਗਿਆਨਿਕ ਸਾਇੰਟੀਫਿਕ ਤਰੀਕੇ ਨਾਲ ਅਤੇ ਟੈਕਨੀਕਲ ਤਰੀਕੇ ਨਾਲ ਤੇ ਹਿਊਮਨ ਹਿਊਮਨ ਇੰਟੈਲੀਜੈਂਸ ਨਾਲ ਦੋਸ਼ੀ ਗੁਰਮੀਤ ਸਿੰਘ ਸਨ of ਧਰਮਾ, ਪੁੱਤਰ ਮੁਖਤਿਆਰ ਸਿੰਘ, ਪਿੰਡ ਪੁਨੀਆ, ਜ਼ਿਲ੍ਹਾ ਤਰਨਤਾਰਨ ਨੂੰ ਗ੍ਰਿਫਤਾਰ ਕੀਤਾ ਗਿਆ। ਜੋ ਵਜ੍ਹਾ ਰੰਜਿਸ਼ ਇਹ ਪਾਈ ਗਈ ਕਿ ਇਹ- ਇਹ ਦੋਨੋਂ ਔਰਤ ਤੇ ਇਹ ਗੁਰਮੀਤ ਸਿੰਘ ਆਪਸ ਵਿੱਚ ਲਿਵਿੰਗ ਰਿਲੇਸ਼ਨ ਵਿੱਚ ਰਹਿੰਦੇ ਸਨ, ਤੋ ਜਿਸ ਅਹ, ਜਿਸ ਸੰਬੰਧੀ ਇਹ ਕਾਫੀ ਸਮੇਂ ਤੋਂ ਇਹ ਰਹਿ ਰਹੇ ਸਨ ਤੇ ਜੋ ਇਸ ਅ, ਗੁਰਮੀਤ ਸਿੰਘ ਨੂੰ ਇਹ ਸ਼ੱਕ ਸੀ ਕਿ ਔਰਤ ਹੋਰ ਵੀ ਕਿਸੇ ਨਾਲ ਲਿਵਿੰਗ ਰਿਲੇਸ਼ਨ ਵਿੱਚ ਰਹਿ ਰਹੀ ਹੈ। ਜੋ ਇਹਨਾਂ ਦਾ ਇੱਥੇ ਝਗੜਾ ਹੋਇਆ, ਜਿਸ ਦੌਰਾਨ ਇਹਨੇ ਝਗੜੇ ਦੌਰਾਨ ਇਸ ਨੇ ਉਸ ਦਾ ਚੁੰਨੀ ਨਾਲ ਗਲ ਘੋਟ ਕੇ ਇਸ ਨੂੰ ਮਾਰ ਦਿੱਤਾ।